ਜ਼ਿਲ੍ਹਾ ਬਠਿੰਡਾ, ਥਾਣਾ ਨੇਹੀਆਂਵਾਲਾ, ਪਿੰਡ ਭੋਖੜਾ ਦੇ ਇੱਕ ਬਜ਼ੁਰਗ ਮਿੱਠੂ ਸਿੰਘ, ਜਿਨ੍ਹਾਂ ਦਾ ਆਪਣੇ ਭਰਾ ਦੇ ਪੋਤਰੇ ਸਿਕੰਦਰ ਸਿੰਘ ਨਾਲ ਘਰੇਲੂ ਲੜਾਈ ਝਗੜਾ ਹੋਣ ਕਾਰਨ ਮਿੱਠੂ ਸਿੰਘ ਸ੍ਰੀ ਮੁਕਤਸਰ ਸਾਹਿਬ ਦੇ ਪਿੰਡ ਬੂੜਾ ਗੁੱਜਰ ਵਿਖੇ ਆਪਣੀਆਂ ਧੀਆਂ ਕੋਲ ਰਹਿ ਰਿਹਾ ਸੀ। ਇਸ ਮਸਲੇ ਨੂੰ ਸੁਲਝਾਉਣ ਲਈ ਥਾਣਾ ਨੇਹੀਆਂਵਾਲਾ ਵਿਖੇ ਪੰਜਾਬ ਖੇਤ ਮਜ਼ਦੂਰ ਜਥੇਬੰਦੀ ਦੇ ਆਗੂ ਪ੍ਰਧਾਨ ਕਾਕਾ ਸਿੰਘ ਖੁੰਡੇ ਹਲਾਲ ਅਤੇ ਜਸਵਿੰਦਰ ਸਿੰਘ ਬਿੱਲਾ ਸੰਗੂ ਧੌਣ, ਜ਼ਿਲ੍ਹਾ ਕਮੇਟੀ ਮੈਂਬਰ ਪੰਜਾਬ ਮਨਦੀਪ ਸਿੰਘ, ਤੀਰਥ ਸਿੰਘ ਕੋਠਾ ਗੁਰੂ ਆਗੂ ਆਦਿ ਹਾਜ਼ਰ ਸਨ। ਇਸ ਮੌਕੇ BALWANT SAMMEWALI, ਰਾਸ਼ਟਰੀ ਸਕੱਤਰ ਅਤੇ ਲੋਕ ਸਭਾ ਹਲਕਾ ਫਿਰੋਜ਼ਪੁਰ ਇੰਚਾਰਜ ਨੈਸ਼ਨਲਿਸਟ ਜਸਟਿਸ ਪਾਰਟੀ ਸਮਰਥਨ ਦੇਣ ਲਈ ਪਹੁੰਚੇ। SHO ਥਾਣਾ ਨੇਹੀਆਂਵਾਲਾ ਦਿਲਬਾਗ ਸਿੰਘ ਨੇ ਵਿਸ਼ਵਾਸ ਦਿਵਾਇਆ ਕਿ ਬਜ਼ੁਰਗ ਨੂੰ ਕਿਸੇ ਵੀ ਤਰ੍ਹਾਂ ਦੀ ਦਿੱਕਤ ਨਹੀਂ ਆਵੇਗੀ।
ਸਾਡੇ ਬਜ਼ੁਰਗ 83 ਸਾਲ ਦੇ ਸਾਡੇ ਬਾਪੂ ਜੋ ਮੇਰੇ ਪਿਛਲੀ ਸਾਈਡ ਬੈਠੇ ਆ, ਇਹਨਾਂ ਨੂੰ ਜਬਰੀ ਘਰ ਦੇ ਵਿੱਚ ਚੋਰੀ ਕਰ ਲਈ। ਇਹਨਾਂ ਜਿਹੜੇ ਪਸ਼ੂ ਡੰਗਰ ਸੀ ਉਸ ਤੇ ਕਬਜ਼ਾ ਕਰ ਲਿਆ ਤੇ ਲਗਾਤਾਰ ਪਿਛਲੇ ਕਈ ਮਹੀਨਿਆਂ ਤੋਂ ਘਰੋਂ ਕੱਢਿਆ ਹੋਇਆ ਗਾ।
ਮਜ਼ਦੂਰ ਭੈਣਾਂ ਤੇ ਭਰਾਵੋ, ਜੋ ਆਪਾਂ ਨੂੰ ਇਹ ਮਸਲੇ ਬਾਰੇ ਪਤਾ ਲੱਗਿਆ ਤਾਂ ਜਦੋਂ ਇੱਧਰੋਂ ਆਪਾਂ ਧਰਨੇ ਦਾ ਐਲਾਨ ਕਰਤਾ ਵੀ ਅਸੀਂ ਧਰਨਾ ਲਾਵਾਂਗੇ, ਤਾਂ ਚਲੋ ਉੱਧਰ ਇਹ ਹੋਇਆ ਵੀ ਯਾਰ ਧਰਨਾ ਨਾ ਲੱਗੇ, ਅਸੀਂ ਇਹਦਾ ਮਸਲਾ ਹੱਲ ਕਰਦੇ ਹਾਂ। ਆਪਾਂ ਨੂੰ ਇਹ ਸੀ ਵੀ ਆਪਾਂ ਕੋਈ ਧਰਨਾ ਜ਼ਰੂਰੀ ਤਾਂ ਨਹੀਂ ਲਾਉਣਾ ਜੀ, ਆਪਣਾ ਮਸਲਾ ਹੀ ਹੱਲ ਕਰਾਉਣਾ ਹੈ। ਬਜ਼ੁਰਗ ਨੂੰ ਜਿਹੜਾ ਕੋਈ ਇਹਦਾ ਸਮਾਨ ਆ ਉਹ ਮਿਲ ਜੇ, ਜਿਹੜਾ ਕੋਈ ਥਾਂ ਉਹ ਮਿਲ ਜੇ। ਤਾਂ ਡਿਪਟੀ ਸਾਹਿਬ ਵੱਲੋਂ ਇਹੀ ਆਇਆ ਵੀ ਅਸੀਂ SHO ਨੂੰ ਕਹਿ ਦਿੰਦੇ ਹਾਂ, SHO ਤੁਹਾਡਾ ਮਸਲਾ ਹੱਲ ਕਰਾ, ਜਿਹੜਾ ਕੋਈ ਬਜ਼ੁਰਗ ਦਾ ਜਗ੍ਹਾ ਦੀ ਜਾਂ ਕੋਈ ਹੋਰ ਪਸ਼ੂ ਆ ਜਾਂ ਕੋਈ ਵੀ ਚੀਜ਼ ਤੇ ਜਿਹੜਾ ਉਹਨੇ ਕਬਜ਼ਾ ਕੀਤਾ, ਵੀ ਉਹਨੂੰ ਅਸੀਂ ਇੱਥੇ ਬੁਲਾ ਲੈਂਦੇ ਹਾਂ, ਬੁਲਾ ਕੇ ਇਹਦੀ ਸੈਟਿਸਫਾਈ ਕਰਾ। ਉਧਰੋਂ ਇਹ ਆਇਆ, ਆਪਾਂ ਫਿਰ ਕਹਿ ਤਾ ਸੀਗਾ ਵੀ ਕੋਈ ਗੱਲ ਨਹੀਂ, ਫਿਰ ਅਸੀਂ ਧਰਨਾ ਨਾ ਲਾਵਾਂਗੇ, ਕੋਈ ਜ਼ਰੂਰੀ ਤਾਂ ਨਹੀਂ ਜੋ ਧਰਨਾ ਲਾ ਕੇ ਵੀ ਸਾਡਾ ਮਸਲਾ ਹੱਲ ਨਹੀਂ ਹੋਣਾ ਹੈ, ਤੇ ਜੇ ਬਿਨਾਂ ਧਰਨੇ ਤੋਂ ਹੁੰਦਾ ਫਿਰ ਕੋਈ ਐ ਨਹੀਂ ਨਾ ਲਾਵਾਂਗੇ ਭਾਈ। ਤਾਂ ਦੇਖੋ ਕੋਈ ਇਹੋ ਜਿਹੀ ਗੱਲ ਨਹੀਂ, ਉਹ ਮੈਂ ਕਹਿ
BALWANT SAMMEWALI, ਰਾਸ਼ਟਰੀ ਸਕੱਤਰ, ਲੋਕ ਸਭਾ ਹਲਕਾ ਫਿਰੋਜ਼ਪੁਰ ਇੰਚਾਰਜ। ਅੱਜ ਪੰਜਾਬ ਖੇਤ ਮਜ਼ਦੂਰ ਯੂਨੀਅਨ ਦਾ ਮੈਂ ਸਾਥ ਦੇਣ ਵਾਸਤੇ ਇੱਥੇ ਨੇਹੀਆਂਵਾਲੇ ਥਾਣੇ ਆਏ। ਇੱਥੇ ਇੱਕ ਸਾਡੇ ਜਿਹੜੇ ਬਜ਼ੁਰਗ ਏ, ਉਹਦਾ ਪਰਿਵਾਰਕ ਇੱਕ ਮਸਲਾ ਸੀ। ਉਸ ਮਸਲੇ ਨੂੰ ਲੈ ਕੇ ਅਸੀਂ SHO ਸਾਹਿਬ ਨੂੰ ਮਿਲੇ ਆ। ਉਹਨਾਂ ਨੇ ਬੜਾ ਵਧੀਆ ਸਾਨੂੰ ਵਿਸ਼ਵਾਸ ਦਿਵਾਇਆ ਤੇ ਪਰਿਵਾਰ ਦੀ ਜਿਹੜੀ ਸਹਿਮਤੀ ਸਦਾ ਹੀ ਬਣੀ ਰਹੇ ਤੇ ਜੋ ਪਰਿਵਾਰ ਦਾ ਬਜ਼ੁਰਗ ਦੀਆਂ ਜਿਹੜੀਆਂ ਸ਼ਰਤਾਂ ਸੀ ਉਹ ਮੰਨੀਆਂ ਗਈਆਂ। ਪਰ ਜਿਹੜੇ ਬਜ਼ੁਰਗ ਦੇ ਪੋਤਾ ਸੀ ਜਿਹੜੇ ਦੇ ਨਾਲ ਰਹਿ ਰਹੇ ਸੀ, ਉਹਦੇ ਨਾਲ ਵੀ ਸਾਡੀ ਜਿਹੜੀ ਗੱਲਬਾਤ ਹੋਈ ਏ, ਉਹਨਾਂ ਨੇ ਵੀ ਸਾਨੂੰ ਇੱਕ ਵਿਸ਼ਵਾਸ ਦਿਵਾਇਆ ਵੀ ਜਿਹੜਾ ਬਜ਼ੁਰਗ ਇਹਨੂੰ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਆਉਣ ਦਿੱਤੀ ਜਾਊਗੀ। ਜੈ ਭੀਮ, ਜੈ ਭਾਰਤ।
ਇੱਧਰ ਨੂੰ ਹੋ ਜਾ।
ਪ੍ਰਧਾਨ ਜੀ, ਅੱਜ ਨੇਹੀਆਂਵਾਲੇ ਥਾਣੇ ਪਹੁੰਚੇ, ਕੀ ਕਹਿਣਾ ਚਾਹੁੰਦੇ ਆ?
ਲੰਮੇ ਸਮੇਂ ਤੋਂ ਸਾਡਾ ਜਿਹੜੇ ਬਜ਼ੁਰਗ ਸੀਗੇ, ਇਹ ਉਹਦੇ ਪਰਿਵਾਰ ਵੱਲੋਂ, ਉਹਦੇ ਪੋਤੇ ਵੱਲੋਂ ਘਰੋਂ ਕੱਢੇ ਗਏ ਸੀ ਤੇ ਅੱਜ ਜੋ ਸਾਡਾ ਫੈਸਲਾ ਹੋਇਆ ਵੀ ਜਿਹੜਾ ਬਜ਼ੁਰਗ ਨੂੰ ਉਹਦੇ ਜਿਹੜੇ ਹਿੱਸੇ ਬਣਦਾ ਜਿਹੜੀ ਜਗ੍ਹਾ ਹੈ, ਉਹ ਬਜ਼ੁਰਗ ਨੂੰ ਦਿੱਤੀ ਜਾਊਗੀ ਤੇ ਘਰੇ ਉਹਨੂੰ ਵਾੜਿਆ ਜਾਊਗਾ। ਜਿਹੜਾ ਉਹ ਜਗ੍ਹਾ ਦਾ ਹੈਗਾ ਲਿਖਤੀ, ਐਸਐਚਓ ਨੇ ਸਾਨੂੰ ਇਹ ਭਰੋਸਾ ਦਿਵਾਇਆ, ਵਿਸ਼ਵਾਸ ਦਿਵਾਇਆ ਕਿ ਵੀਰਵਾਰ ਨੂੰ ਅਸੀਂ ਪੂਰੇ ਦੀ ਪੂਰੀ ਇਹਦੀ ਜਿਹੜੀ ਰਿਪੋਰਟ ਹੈ, ਮਤਲਬ ਸਟਾਮ ਤੇ ਪੂਰਾ ਉਹ ਲਿਖਾ ਕੇ ਤੇ ਜਿੰਨਾ ਇਹ ਬਜ਼ੁਰਗ ਦਾ ਹਿੱਸਾ ਬਜ਼ੁਰਗ ਨੂੰ ਦੇਵਾਂਗੇ ਤੇ ਉਹਦੇ ਜਿਹੜੀ ਘਰ ਦੇ ਵਿੱਚ ਆ ਬਜ਼ੁਰਗਾਂ ਦੀ ਸੰਤੁਸ਼ਟੀ ਦੇ।
ਹਾਂਜੀ, ਮੈਂ ਪੰਜਾਬ ਖੇਤ ਮਜ਼ਦੂਰ ਯੂਨੀਅਨ ਦਾ ਜ਼ਿਲ੍ਹਾ ਕਮੇਟੀ ਮੈਂਬਰ ਹਾਂ, ਤੀਰਥ ਸਿੰਘ ਕੋਠਾ ਗੁਰੂ। ਅਸੀਂ ਜਿਹੜਾ ਬਜ਼ੁਰਗ ਆ ਆਪਣਾ ਬਾਪੂ, ਇਹ ਖੜੇ ਆ, ਅਸੀਂ ਜੋ ਇਹਦੀ ਵੀਡੀਓ ਵੀ ਪਾਈ ਸੀਗੀ ਪਰਸੋਂ ਵੀ ਇਹਦੇ ਆਪਣੇ ਪੋਤੇ ਨੇ ਇਹਨੂੰ ਘਰੋਂ ਕੱਢ ਦਿੱਤਾ, ਇਹ ਆਪਣੀਆਂ ਬੇਟੀਆਂ ਕੋਲੇ ਰਹਿ ਰਿਹਾ ਸੀਗਾ। ਤਾਂ ਅੱਜ ਦਾ ਟਾਈਮ ਦਿੱਤਾ ਹੋਇਆ ਸੀ, ਨਈਆਂ ਵਾਲੇ ਥਾਣੇ ਦੇ ਵਿੱਚ ਅਸੀਂ ਪਹੁੰਚੇ ਆ, ਵੱਡੀ ਗਿਣਤੀ ਦੇ ਵਿੱਚ ਪੰਜਾਬ ਖੇਤ ਮਜ਼ਦੂਰ ਯੂਨੀਅਨ ਦੇ ਵਰਕਰ ਪਹੁੰਚੇ ਆ। ਤਾਂ ਜੋ ਅੱਜ ਇਹਦਾ ਪੋਤਰਾ ਵੀ ਆਇਆ, ਐਸਐਚਓ ਨੇ ਬੁਲਾਇਆ ਇੱਥੇ, ਤਾਂ ਉੱਥੇ ਇਹੀ ਫੈਸਲਾ ਹੋਇਆ ਵੀ ਵੀਰਵਾਰ ਨੂੰ ਇਹਦਾ ਸਾਰਾ ਲਿਖਤੀ ਪੜਤੀ ਹੋ ਜਾਊਗਾ, ਬਾਪੂ ਨੂੰ ਇਨਸਾਫ ਦਿਵਾਇਆ ਜਾਊਗਾ।
ਮੈਂ ਮਨਦੀਪ ਸਿੰਘ, ਪੰਜਾਬ ਖੇਤ ਮਜ਼ਦੂਰ ਯੂਨੀਅਨ ਦਾ ਜ਼ਿਲ੍ਹਾ ਕਮੇਟੀ ਮੈਂਬਰ ਤੇ ਮੇਰੇ ਨਾਲ ਤੀਰਥ ਸਿੰਘ ਕੋਠਾ ਗੁਰੂ, ਪੰਜਾਬ ਖੇਤ ਮਜ਼ਦੂਰ ਯੂਨੀਅਨ ਦੇ ਆਗੂ ਆ। ਪਿੰਡ ਭੋਖੜੇ ਦੇ ਜੋ ਸਾਡੇ ਬਜ਼ੁਰਗ ਆਗੇ, ਇਹਨਾਂ ਤੋਂ ਲਗਭਗ 2-2.5 ਮਹੀਨੇ ਤੋਂ ਘਰੋਂ ਕੱਢਿਆ ਹੋਇਆ ਸੀ, ਪਰ ਹੁਣ ਅੱਜ ਇਹਦੇ ਪੋਤਰੇ ਵੱਲੋਂ ਇੱਥੇ ਆਇਆ ਵਾ ਨਹੀਂ ਥਾਣੇ ਵਾਲੇ ਚ। ਸਾਡੀ ਰਾਤ ਦੀ ਕੱਲ ਆਪਾਂ ਧਰਨੇ ਦਾ ਐਲਾਨ ਕੀਤਾ ਸੀ, ਉਸ ਤੋਂ ਬਾਅਦ ਚਲੋ ਉਧਰੋਂ ਸੀਆਈਡੀ ਰਾਹੀਂ ਸਾਡੇ ਕੋਲੇ ਫੋਨ ਗਏ ਆਗੇ, ਮਾਨਯੋਗ ਡੀਐਸਪੀ ਸਾਹਿਬ ਨਾਲ ਲਗਾਤਾਰ ਰਾਤ ਦੀ ਗੱਲ ਚੱਲੀ ਆ, ਸੁਬਾਹ ਦੀ ਗੱਲ ਚੱਲੀ ਹੈਗੀ, ਉਹ ਅੱਜ ਇਹ ਫੈਸਲਾ ਹੋ ਗਿਆਗਾ।
ਭੋਖੜੇ ਰਹਿਣ ਵਾਲੇ ਜੀ।
ਕੀ ਕਹਿਣਾ ਚਾਹੁੰਦੇ ਆ?
ਮੈਂ ਚਾਹੁੰਦਾ ਕਹਿੰਦਾ ਵੀ ਘਰੇ ਵੜਨਾ ਚਾਹੀਦਾ ਮੈਂ।
ਕੀ ਮਸਲਾ ਆਇਆ ਘਰੋਂ ਕੱਢਣ ਦਾ?
ਘਰੋਂ ਕੱਢਤਾ, ਬੇਘਰ ਕਰਤਾ ਮੈਨੂੰ। ਹੋ ਗਏ 3 ਮਹੀਨੇ, 3 ਤਰੀਕ ਨੂੰ, 10ਵੇਂ ਮਹੀਨੇ 3 ਤਰੀਕ ਦਾ ਮੈਂ ਬਾਹਰ ਨਿਕਲਿਆ ਤੇ ਕੋਈ ਸੁਣਵਾਈ ਨਹੀਂ ਹੋ ਰਹੀ ਮੇਰੀ। ਮੈਂ ਦੂਰ ਦੂਰ ਤੋਂ ਭੱਜਿਆ ਤੇ ਮੈਨੂੰ ਘਰੇ ਜਾਣਾ ਚਾਹੁੰਦਾ।
ਪੁਲਿਸ ਕੋਲੇ ਪਹੁੰਚੇ ਸੀ ਤੁਸੀਂ?
ਹੈਂ?
ਪੁਲਿਸ ਕੋਲੇ ਗਏ ਸੀ?
ਪੁਲਿਸ ਕੋਲ ਜਾ ਕੇ ਮੈਂ ਡੀਐਸਪੀ ਕੋਲੇ ਵੀ ਜਾਇਆ, ਸਾਰਿਆਂ ਕੋਲ ਜਾਇਆ, ਕੋਈ ਕਸਰ ਨਹੀਂ ਛੱਡੀ ਜੀ, ਹੈ ਕਿ ਨਹੀਂ? ਐਸੇ ਮੈਂ ਡੀਐਸਪੀ ਕੋਲ ਪਹੁੰਚਿਆ, ਪਹੁੰਚ ਕੇ ਫਿਰ ਡੀਸੀ ਕੋਲੇ ਗਿਆ, ਕੋਈ ਸੁਣਵਾਈ ਨਹੀਂ ਹੋ ਰਹੀ। ਮੈਂ 3 ਮਹੀਨੇ ਹੋਏ ਭੌਂਕਦੇ ਨੂੰ, ਕੋਈ ਮੇਰਾ ਕਿਸੇ ਵਾਲੀ ਨਹੀਂ ਬਣਦਾ, ਹੈ ਕਿ ਨਹੀਂ? ਇਹ ਕਾਨੂੰਨੀ ਕਾਰਵਾਈ ਕਰਿਆ ਜਾਵੇ ਤੇ ਮੈਨੂੰ ਘਰੇ ਵੜਿਆ ਜਾਵੇ।
ਜਿਹੜਾ ਕੋਈ ਚੋਰੀ ਦਾ ਇਲਜ਼ਾਮ ਲੱਗਿਆ ਹੈ, ਕਿੰਨਾਂ ਨੇ ਤੁਹਾਡੀ ਚੋਰੀ ਕੀਤੀ ਗਈ ਹੈ?
ਚੋਰੀ ਇੱਕ ਨੈਸੋਂ ਦਾ ਮੁੰਡਾ, ਇਹ ਇੱਕ ਤਾਂ ਮਾਰਦਾ ਮੈਨੂੰ ਕਿਰਪਾਨ ਨਾਲ ਤੇ ਇੱਕ ਚੋਰੀ ਕਰਦਾ, ਰਾਤ ਦੇ 2:30 ਵਜੇ ਕਰਦਾ।
ਕਿੰਨੇ ਪੈਸੇ ਚੋਰੀ ਹੋਏ ਆ?
85,000 ਰੁਪਇਆ ਕੱਢਿਆ।
ਹੋਰ ਕੀ ਕੀ ਸੀ ਸਮਾਨ ਜਿਹੜਾ ਚੋਰੀ ਹੋਇਆ ਹੈ?
ਜੋ ਇੱਕ ਛਾਪ ਸੀ ਤੇ ਆਪਣੇ ਦੂਜੇ ਪੈਸੇ ਦੋ ਵਾਰ ਕੱਢੇ ਆ।
ਜਿਹੜਾ ਕੋਈ ਮਨਦੀਪ ਸਿੰਘ ਵੱਲੋਂ ਕੋਈ ਦੋਸ਼ ਲਾਏ ਗਏ, ਜਗ੍ਹਾ ਦਾ ਕੋਈ ਲੈਣ ਦੇਣ ਦਾ ਰੌਲਾ, ਉਹ ਕੀ ਰੌਲਾ ਸੀ?
ਮਨਦੀਪ ਸਿੰਘ ਕੋਲੇ ਹੀ ਸੀ ਜਦੋਂ ਮਤਲਬ ਉਹ ਫੜਿਆ ਚੋਰ। ਕੋਈ ਮੇਰੀ ਸੁਣਾਉਣੀ ਨਾ ਮਨਜੀਤ ਕੇ ਮੇਰੇ ਨਾਲ ਸੀ ਮਨਜੀਤ।
ਜਗ੍ਹਾ ਦਾ ਕੀ ਰੌਲਾ ਹੈ?
ਕਿਹਦਾ?
ਜਗ੍ਹਾ ਦਾ, ਜਿਹੜੇ ਘਰ ਦੀ ਜਗ੍ਹਾ ਹੈ।
ਜਗ੍ਹਾ ਦਾ ਘਰੋਂ ਹੀ ਜਾ ਵੜਿਆ, ਤੇਰਾ ਹੈ ਹੀ ਨਹੀਂ ਕੁਛ ਇੱਥੇ। ਆਦਾ ਤੇਰਾ ਹੈ ਹੀ ਨਹੀਂ ਕੁਛ। ਮੈਂ ਸਾਰੀ ਉਮਰ ਮਰ ਗਿਆ ਹਨੇਰਾ ਢੋਂਦਾ ਢੋਂਦਾ, ਵੰਡ ਕੇ ਸਾਰਿਆਂ ਨੂੰ ਦਿੱਤੀ। ਮੈਂ ਇੱਕ ਕਨਾਲ ਤੇ ਇੱਕ ਮਰਲਾ ਰੱਖਿਆ ਤੇ ਉਹਦੇ ਵੀ ਮੈਨੂੰ ਘਰੋਂ ਕੱਢਦੇ ਨੇ।
ਕੌਣ ਕੱਢ ਰਿਹਾ ਘਰੋਂ?
ਘਰੋਂ ਮਨਦੀਪ ਕੱਢ ਰਿਹਾ ਤੇ ਜਰਨੈਲ ਸਿੰਘ ਆ ਤੇ ਆਪਣੇ ਦੂਜਾ ਬਲਦੇਵ ਸਿੰਘ ਆ ਤੇ ਉਹਦਾ ਮੁੰਡਾ ਕਰਨੈਲ ਸਿੰਘ ਉਹ।
ਤੇਰੇ ਕੀ ਲੱਗਦੇ? ਤੇਰੇ ਕੀ ਲੱਗਦੇ ਉਹ?
ਮੇਰੇ ਆ ਇਹ ਤੇ ਆਪਣੇ ਜਿਹੜੇ ਬਲਦੇਵ ਆ ਮੇਰਾ ਮੁੰਡਾ, ਜਰਨੈਲ ਵੀ ਮੇਰਾ ਮੁੰਡਾ ਤੇ ਕਰਨੈਲ ਵੀ ਮੇਰਾ ਮੁੰਡਾ ਤੇ ਇਹ ਦੋ ਪੋਤੇ ਨੇ, ਇਹ ਇਸੇ ਦੇ ਇੱਕੇ ਦੇ ਨੇ ਕਰਨੈਲ ਦੇ ਹੀ। ਉਹ ਚੋਰੀ ਮੈਂ ਕਰਦਾ ਤੇ ਸਿਰ ਪਾੜ ਦੇ ਜਿਹੜਾ ਮੇਰੇ ਨਾਲ ਸੀਗਾ ਰਹਿੰਦਾ ਸੀ, ਮੈਂ ਰੱਖਿਆ 10-15 ਸਾਲ ਰੱਖਦੇ ਨੂੰ, ਆਰਜੀ ਤੌਰ ਤੇ ਰੱਖਿਆ ਤੇ ਉਹ ਮੁੜ ਕੇ ਅੱਜ ਮੈਨੂੰ ਕਹ ਤੂੰ ਤੇਰਾ ਹੀ ਕੁਛ ਨੂੰ ਘਰੋਂ ਕੱਢਦਾ ਮੈਨੂੰ ਤੇ ਇਹਦਾ ਬੰਦੋਬਸਤ ਕਰਿਆ ਜਾਵੇ ਜੀ।
ਹੁਣ ਕਿੰਨਾ ਕੋਲੇ ਰਹਿ ਰਹੇ ਆ ਤੁਸੀਂ?
ਕੁੜੀਆਂ ਕੋਲੇ ਆ ਮੈਂ, 3 ਮਹੀਨੇ ਹੋ ਗਏ ਮੈਨੂੰ ਆਏ ਨੂੰ, 10ਵੇਂ ਮਹੀਨੇ 3 ਤਰੀਕ ਦਾ ਆਇਆ ਮੈਂ। ਮੇਰਾ ਕੋਈ ਵਾਲੀ ਨਹੀਂ ਬਣਦਾ, ਨਾ ਕੋਈ ਮੈਨੂੰ ਸੁਣੇ, ਨਾ ਸੁਣਾਵੇ, ਨਾ ਕੋਈ ਸੰਭਾਲੇ।
ਕਿਸੇ ਅਫਸਰਾਂ ਤੱਕ ਪਹੁੰਚ ਕੀਤੀ ਸੀ?
ਪਹੁੰਚ ਵੀ ਅਫਸਰ ਨੂੰ ਜਾਇਆ ਸਾਰੇ, ਜਿਹੜਾ ਅਫਸਰ ਮੈਂ ਨਹੀਂ ਛੱਡਿਆ, ਉਹ ਕੋਈ ਕੋਈ ਪੁੱਛ ਲਓ। ਫਿਰ ਪ੍ਰਧਾਨ ਹੈਗਾ ਆਪਣੇ, ਉਹ ਸਾਰੇ ਉਹ ਉਂਗਲਾਂ ਉਹ ਲਾਉਂਦਾ।
ਹੋਰ? ਕੋਈ ਨਾਮ ਜਾਣਦੇ ਆ?
ਉਹ ਜਾਣਾ ਜਾਏਗਾ, ਉਹ ਆਪਣੇ ਦੂਜਾ ਉਹ ਜਿਹੜਾ ਸੀ ਭਗਤ ਮਾਨ, ਉਹਨੂੰ ਮਾਰਿਆ ਲੀਡਰੀ ਦੇ ਗਿਆ, ਲੀਡਰੀ ਦੇ ਗਿਆ। ਉਹ ਕੱਲ੍ਹ ਵੀ ਥਾਣੇ ਆਇਆ ਸੀਗਾ, ਕੋਈ ਬੰਦੋਬਸਤ ਨਹੀਂ ਹੋਇਆ, ਨਾ ਸੁਣਨੀ ਹੋਈ ਆ।
ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਆ?
ਸਰਕਾਰ ਨੂੰ ਨਾ ਮੈਨੂੰ ਤਾਂ ਮਦਦ ਕਰਕੇ ਮੈਨੂੰ ਘਰੇ ਵਾੜੋ।
ਸਰ, ਅੱਜ ਇੱਕ ਜਥੇਬੰਦੀ ਵੱਲੋਂ ਕੋਈ ਰੋਸ ਪ੍ਰਦਰਸ਼ਨ ਕੀਤਾ ਗਿਆ, ਕੀ ਕਹਿਣਾ ਚਾਹੁੰਦੇ ਆ?
ਉਹਨਾਂ 'ਚ ਇੱਕ ਭੋਖੜੇ ਦਾ ਮਾਮਲਾ ਸੀ, ਉਹਦੇ ਵਿੱਚ ਇੱਕ ਸਰਦਾਰ ਮਿੱਠੂ ਸਿੰਘ ਆ, ਬਜ਼ੁਰਗ ਨੇ, ਉਹਨਾਂ ਨੇ ਇੱਕ ਆਪਦੇ ਭਰਾ ਦਾ ਪੋਤਰਾ ਝੋਲੀ ਪਾਇਆ ਹੋਇਆ, ਉਹਦਾ ਨਾਂ ਹੈਗਾ ਸਿਕੰਦਰ ਸਿੰਘ। ਇਹਨਾਂ ਦਾ ਇੱਕ ਗਲਤਫਹਿਮੀਆਂ ਕਾਰਨ ਘਰੇ ਕੋਈ ਫਰਕ ਪੈ ਗਿਆ ਤੇ ਬਜ਼ੁਰਗ ਆ ਜਿਹੜੇ ਆਪਦੇ ਕੁੜੀਆਂ ਕੋਲੇ ਚਲੇ ਗਏ ਸੀ ਮੁਕਤਸਰ ਜ਼ਿਲ੍ਹੇ ਦੇ ਵਿੱਚ। ਅੱਜ ਬਜ਼ੁਰਗ ਆਏ ਸੀ ਜਥੇਬੰਦੀਆਂ ਲੈ ਕੇ, ਉਹ ਮੈਂ ਪੋਤਰਾ ਵੀ ਬੁਲਾ ਲਿਆ ਸੀ ਜਿਹੜਾ ਇਹਨਾਂ ਨੇ ਬਜ਼ੁਰਗਾਂ ਨੇ ਝੋਲੀ ਪਾਇਆ ਸਿਕੰਦਰ ਸਿੰਘ। ਇਹਨੇ ਮੈਂ ਸੈਟੀਸਫਾਈ ਕਰਾਤੀ ਹੈ। ਬਜ਼ੁਰਗਾਂ ਨੂੰ ਮੰਗਲ ਬੁੱਧਵਾਰ ਉੱਥੇ ਜਾ ਕੇ ਲੈ ਆਉਣਗੇ ਤੇ ਇਕੱਠੇ ਰਹਿਣਗੇ ਖੁਸ਼ੀ ਖੁਸ਼ੀ।
ਸਰ, ਇੱਕ ਯੁੱਧ ਨਸ਼ੇ ਵਿਰੁੱਧ ਚੱਲਦਾ ਹੈ, ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਆ?
ਉਹਦੇ ਲੋਕਾਂ ਨੂੰ ਕਹਿਣਾ ਵੀ ਜਿਹੜੇ ਬੱਚੇ ਨਸ਼ੇ ਜਾਂ ਗਲਤ ਸਾਈਡ 'ਚ ਪਏ ਉਹਨਾਂ ਨੂੰ ਦਾਖਲ ਕਰਾਓ, ਪੁਲਿਸ ਹਰ ਵਕਤ ਤੁਹਾਡੇ ਨਾਲ ਹਾਜ਼ਰ ਹੈ। ਔਰ ਜਿਹੜੇ ਬੰਦੇ ਨਸ਼ਾ ਵੇਚਦੇ ਆ ਉਹਨਾਂ ਸਾਨੂੰ ਇਤਲਾਹ ਦਿਓ, ਉਹਦੇ ਵਿੱਚ ਕੋਈ ਸਾਡੇ ਨੰਬਰ ਵੀ ਅਲਾਟ ਕੀਤੇ ਹੋਏ ਸਰਕਾਰ ਨੇ, ਉਹਨਾਂ ਤੇ ਕਾਲ ਕਰੋ, ਅਸੀਂ 24 ਘੰਟੇ ਪੁਲਿਸ ਹਾਜ਼ਰ ਹੈ ਤੁਹਾਡੇ ਨਾਲ।